ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਸਵੇਰੇ ਇੱਕ ਬਹੁਤ ਦੁਖਦਾਈ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਥਰਮਲ ਕਲੋਨੀ ਦੇ ਗੇਟ ਨੰਬਰ 2 ਦੇ ਕੋਲ ਇੱਕ ਚਾਹ ਦੇ ਖੋਖੇ ਦੇ ਉੱਤੇ ਦੋ ਨੌਜਵਾਨ ਚਾਹ ਪੀ ਰਹੇ ਸੀ ਤੇ ਦੋ ਅਣਪਛਾਤੇ ਲੋਕ ਮੋਟਰਸਾਈਕਲ ਸਵਾਰ ਆਏ ਤੇ ਉਹਨਾਂ ਉੱਤੇ ਚਲਾਈਆਂ ਗੋਲੀਆਂ, ਜਿਸ ਦੇ ਵਿੱਚ ਇੱਕ ਨੌਜਵਾਨ ਹੋਇਆ ਜ਼ਖਮੀ। ਜ਼ਖਮੀ ਨੂੰ ਉਸ ਦੇ ਨਾਲ ਬੈਠੇ ਸਾਥੀ ਨੇ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਮੌਕੇ ਦੇ ਉੱਤੇ ਐਸਪੀ ਸਿਟੀ ਨਰਿੰਦਰ ਸਿੰਘ ਜੀ ਵੀ ਪਹੁੰਚੇ ਤੇ ਮੌਕੇ ਦੀ ਵਾਰਦਾਤ ਦੀ ਖਬਰ ਦਾ ਜਾਇਜ਼ਾ ਲੈਂਦੇ ਹੋਏ ਤੇ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਸਿਵਲ ਹਸਪੀਟਲ ਦੇ ਬਠਿੰਡਾ ਦੇ ਵਿੱਚ ਜ਼ਖਮੀ ਦਾ ਇਲਾਜ ਚੱਲ
ਤੁਹਾਡਾ?
मेरा रमेश चंद है।
ਹਾਂਜੀ ਰਮੇਸ਼ ਜੀ, ਕੀ ਹੋਇਆ ਕੀ ਇੱਥੇ?
मैं तो चाय बना रहा था साहब, वो चाय पी के बाहर आए तो जब गोलियां चली तो मैं देखने लगा तो वही दो मुंडे गोलियां चलाई जा रहे हैं और तो कुछ देखा भी नहीं, मैं तो अपना काम में था।
अच्छा, कोई पहले देखा है उनको यहाँ पे कभी?
नहीं नहीं, कभी नहीं देखा।
तो यहीं
चाय पीने वाले तो डेली आते हैं गाहक।
जी, तो क्या कौन जख्मी कौन हुआ है?
लेकिन जो चाय पी रहा था।
अच्छा, जो चाय पी रहा था उसके लगी गोलियां?
हाँ।
कितनी गोलियां लगी है?
ये तो पता नहीं कितने लगी, यहाँ तो भीड़ लग गई तो मैं तो देखने भी नहीं गया, मैं खुद डर के नीचे बैठ गया।
तो कौन लेके गया यहाँ से?
एक और साहब बैठा हुआ था चाय पीने।
अच्छा जी।
उन्होंने फटाफट बैठा के ले गए हॉस्पिटल, वो ले गए कहाँ ये पता।
ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਜਸਟ ਹੁਣੇ ਕਿ ਇੱਕ ਬੰਦਾ ਜਿਹੜਾ ਸੀਗਾ ਇੱਥੇ ਚਾਹ ਵਾਲਾ ਜਿਹੜਾ ਢਾਬਾ ਹੈਗਾ, ਇਹਦੇ ਉੱਪਰ ਚਾਹ ਪੀ ਰਿਹਾ ਸੀਗਾ। ਤਾਂ ਜਦੋਂ ਚਾਹ ਪੀ ਕੇ ਉੱਥੋਂ ਜਾਣ ਲੱਗਿਆ ਤਾਂ ਇੱਕ ਦੋ ਮੋਟਰਸਾਈਕਲ ਸਵਾਰ ਵਿਅਕਤੀ ਸੀਗੇ, ਉਹ ਪਹਿਲਾਂ ਤੋਂ ਇੱਥੇ ਖੜੇ ਸੀਗੇ ਤੇ ਜਦੋਂ ਉਹ ਆਪਣਾ ਵਹੀਕਲ ਵੱਲ ਨੂੰ ਵਧਿਆ ਤਾਂ ਉਹਨਾਂ ਨੇ ਜਿਹੜੇ ਹੈਗੇ ਉਹਦੇ ਉੱਪਰ ਫਾਇਰ ਕਰ ਦਿੱਤੇ। ਤੇ ਫਾਇਰਿੰਗ ਦੇ ਵਿੱਚ ਜਿਹੜੀ ਹੈਗੀ ਹੈ ਉਹਦੇ ਇੱਕ ਬਾਂਹ ਦੇ ਉੱਪਰ ਗੋਲੀ ਲੱਗੀ ਹੈ, ਇੱਕ ਉਹਦੇ ਪੱਟ ਦੇ ਉੱਪਰ ਗੋਲੀ ਲੱਗੀ ਹੈ। ਤੇ ਉਹਨੂੰ ਅਸੀਂ ਜਿਹੜੀ ਹੈਗੀ ਹੈ ਉਹਦੇ ਦੋਸਤ ਜਿਹੜੇ ਹੈਗੇ ਇਲਾਜ ਵਾਸਤੇ ਸਿਵਲ ਹਸਪੀਟਲ ਬਠਿੰਡਾ ਵਿੱਚ ਲੈ ਗਏ ਨੇ। ਤੇ ਇਹ ਜਿਹੜਾ ਬੰਦਾ ਹੈਗਾ ਜਿਹਦੇ ਇੰਜਰੀ ਹੋਈ ਹੈ, ਇਹ ਲਲਿਤ ਛਾਬੜਾ ਨਾਮ ਦਾ ਵਿਅਕਤੀ ਹੈ, ਸੰਤਪੁਰਾ ਰੋਡ ਦਾ ਰਹਿਣ ਵਾਲਾ ਹੈ। ਤੇ ਬਾਕੀ ਜਿਹੜੀ ਹੈਗੀ ਸਾਡੀ ਹੁਣ ਟੀਮਾਂ ਮੌਕੇ ਤੇ ਅਸੀਂ ਬੁਲਾ ਲਈਆਂ ਨੇ ਸਾਰੀਆਂ, ਫੋਰੈਂਸਿਕ ਟੀਮ ਵੀ ਬੁਲਾਈਆਂ ਨੇ ਤੇ ਸਾਡੇ ਸੀਆਈਏ ਦੀ ਟੀਮ ਤੇ ਲੱਗੀਆਂ ਹੋਈਆਂ ਨੇ। ਅਸੀਂ ਹੁਣ ਇਹਦੇ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਸਟਾਰਟ ਕਰ ਦਿੱਤੀ ਹੈ ਤੇ ਜਲਦੀ ਹੀ ਇਸ ਚੀਜ਼ ਨੂੰ ਟਰਾਈ ਕਰਾਂਗੇ ਟਰੇਸ ਕਰਨ ਦੀ ਕਿ ਕਿਹੜੇ ਬੰਦੇ ਸੀਗੇ ਜਿਹੜੇ ਆਏ ਸੀ, ਮੋਟਰਸਾਈਕਲ ਤੇ ਆਏ ਸੀਗੇ ਬੰਦੇ ਜਿਹੜੇ, ਇਹ ਕੌਣ ਸੀਗੇ, ਉਹਨਾਂ ਦਾ ਮੋਟਿਵ ਕੀ ਸੀਗਾ, ਵਜ੍ਹਾ ਰੰਜਿਸ਼ ਕੀ ਹੈ, ਸਾਰੇ ਐਂਗਲਾਂ ਦੀ ਜਿਹੜੀ ਜਾਂਚ ਕੀਤੀ ਜਾਵੇ।
ਸਰ, ਜਿਹਦੇ ਗੋਲੀ ਵੱਜੀ ਹੈ, ਕੌਣ ਬੰਦਾ ਸੀਗਾ, ਕੀ ਨਾਮ ਸੀ ਉਹਦਾ, ਕਿੱਥੋਂ ਦਾ ਰਹਿਣ
ਇਹ ਲਲਿਤ ਨਾਮ ਦਾ ਵਿਅਕਤੀ ਹੈਗਾ, ਇਹ ਸੰਤਪੁਰਾ ਰੋਡ ਦਾ ਰਹਿਣ ਵਾਲਾ। ਬਾਕੀ ਫਰਦਰ ਜਿਹੜੀ ਹੈਗੀ ਹੈ ਇਹਦੀ ਕੋਈ ਆਇਡੈਂਟੀਫਿਕੇਸ਼ਨ ਹੋਈ ਹੈ, ਫਰਦਰ ਜਿਹੜੀ ਹੈਗੀ ਉਹਦੇ ਨਾਲ ਜਾ ਕੇ ਗੱਲਬਾਤ ਕਰਕੇ ਉਹਨਾਂ ਦੇ ਬਿਆਨਾਂ ਤੇ ਗੱਲਬਾਤ ਕਰਕੇ।
ਸਰ, ਕੋਈ ਰੰਜਿਸ਼ ਵਗੈਰਾ ਜਾਂ ਕਿਸ ਤਰ੍ਹਾਂ?
ਦੇਖੋ, ਇਹ ਤਾਂ ਜਿਹੜੀ ਇਨਵੈਸਟੀਗੇਸ਼ਨ ਦਾ ਸਾਰਾ ਵਿਸ਼ਾ ਹੈਗਾ, ਇਨਵੈਸਟੀਗੇਸ਼ਨ ਦੇ ਵਿੱਚ ਹੀ ਸਾਰੀ ਚੀਜ਼ਾਂ ਕਲੀਅਰ ਕੀਤੀਆਂ ਜਾਣਗੀਆਂ।